ਬਠਿੰਡਾ ਦੇ ਅੰਦਰ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਗਿਆ ਪ੍ਰੋਗਰਾਮ ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ ਅਤੇ ਇਸ ਦੇ ਵਿੱਚ ਬੀਜੇਪੀ ਦੇ ਜਨਰਲ ਸਕੱਤਰ ਪੰਜਾਬ ਦਿਆਲਦਾਸ ਸੋਢੀ, ਬੀਜੇਪੀ ਦੇ ਮੀਤ ਪ੍ਰਧਾਨ ਪੰਜਾਬ ਅਰਵਿੰਦ ਖੰਨਾ ਅਤੇ ਬੀਜੇਪੀ ਬਠਿੰਡਾ ਵਿਧਾਨ ਸਭਾ ਦੇ ਇੰਚਾਰਜ ਅਤੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਜਿਆਣੀ ਨੇ ਕੀਤੀ ਸ਼ਿਰਕਤ। ਇਸ ਮੌਕੇ ਜਿੱਥੇ ਉਹਨਾਂ ਵੱਲੋਂ ਲੋਹੜੀ ਨੂੰ ਅਗਨੀ ਦਿਖਾਈ ਗਈ, ਉੱਥੇ ਸੁਰਜੀਤ ਸਿੰਘ ਜਿਆਣੀ ਨੇ ਇਹਨਾਂ ਧੀਆਂ ਨੂੰ ਨੂੰ ਨਵਜੰਮੀਆਂ ਧੀਆਂ ਨੂੰ ਜਿੱਥੇ ਵਧਾਈ ਦਿੱਤੀ, ਉੱਥੇ ਨਾਲ ਨਾਲ ਵੀਨੂ ਗੋਇਲ ਨੂੰ ਵੀ ਇਹਨਾਂ ਵੱਲੋਂ ਵਧਾਈ ਦਿੱਤੀ। ਉਹਨਾਂ ਕਿਹਾ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਧੀਆਂ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਅਤੇ ਇਸ ਲਈ ਉਹ ਵੀ ਵਧਾਈ ਦੇ ਪਾਤਰ ਹਨ। ਦੇਖ ਲਓ ਤਸਵੀਰਾਂ ਬਠਿੰਡਾ ਦੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟੀਵੀ ਟਾਵਰ ਦੇ ਨੇੜੇ ਦੀ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਲੋਹੜੀ ਧੀਆਂ ਦੀ ਪ੍ਰੋਗਰਾਮ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਮਨਾਇਆ ਗਿਆ, ਜਿਸ ਦੇ ਵਿੱਚ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਵੱਲੋਂ ਇਸ ਦੇ ਵਿੱਚ ਸ਼ਿਰਕਤ ਕੀਤੀ ਗਈ। ਦੇਖ ਰਹੇ ਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਬਠਿੰਡਾ ਦੇ ਟੀਵੀ ਟਾਵਰ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵਿਸ਼ੇਸ਼ ਉਪਰਾਲਾ ਕਰਦੇ ਹੋਏ ਲੰਬੇ ਸਮੇਂ ਤੋਂ ਲਗਾਤਾਰ ਜਿੱਥੇ ਡਾਇਮੰਡ ਵੈਲਫੇਅਰ ਸੁਸਾਇਟੀ ਇਹ- ਇਹੋ ਜਿਹੇ ਆਪਣਾ ਸਮਾਗਮ ਉਹਨਾਂ ਵੱਲੋਂ ਕੀਤੇ ਜਾ ਰਹੇ ਹੈ ਅਤੇ ਇਸ ਵਾਰ ਵੀ ਉਹਨਾਂ ਵੱਲੋਂ ਫਿਰ ਤੋਂ ਲੋਹੜੀ ਦਾ ਇੱਕ ਸਮਾਗਮ ਇੱਥੇ ਕੀਤਾ ਗਿਆ, ਜਿੱਥੇ ਨਵਜੰਮੀਆਂ ਬੱਚਿਆਂ ਨੂੰ ਇਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਉੱਥੇ ਇਹਨਾਂ ਵੱਲੋਂ ਜਿਹੜੇ ਖੇਡਾਂ ਦੇ ਵਿੱਚ ਅੱਵਲ ਆਉਣ ਵਾਲੇ ਬੱਚਿਆਂ ਨੂੰ ਵੀ ਇਹਨਾਂ ਵੱਲੋਂ ਇਸ ਆਪਣਾ ਸਟੇਜ ਦੇ ਉੱਤੇ ਸਨਮਾਨਿਤ ਕੀਤਾ ਗਿਆ। ਇਸ ਇਸ ਨੂੰ ਦਿਖਾ ਰਹੇ ਹਾਂ ਇਹ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ ਪ੍ਰੋਗਰਾਮ ਦੇ ਵਿੱਚ ਸੁਰਜੀਤ ਸਿੰਘ ਜਿਆਣੀ, ਅਰਵਿੰਦ ਖੰਨਾ ਅਤੇ ਦਿਆਲਦਾਸ ਸੋਢੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਹੈ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ?
ਜੀ, ਮੈਂ ਵੀਨੂ ਗੋਇਲ ਬਠਿੰਡਾ ਤੋਂ ਔਰ ਬੀਜੇਪੀ ਤੋਂ ਔਰ ਸਮਾਜ ਸੇਵਾ ਦੇ ਨਾਲ ਜਿਹੜਾ ਕਾਫੀ ਲੰਬੇ ਅਰਸੇ ਤੋਂ ਜੁੜੀ ਹਾਂ। ਅੱਜ ਇੱਕ ਬਹੁਤ ਹੀ ਖਾਸ ਮੌਕਾ ਹੈ ਧੀਆਂ ਦੇ ਮਾਣ ਦਾ, ਸਨਮਾਨ ਦਾ, ਬਠਿੰਡੇ ਦੀ ਸ਼ਾਨ ਦਾ, ਤੇ ਜਿਹਦਾ ਜਿਹੜਾ ਅਸੀਂ ਹਰ ਸਾਲ ਹੀ ਕਰਦੇ ਹਾਂ ਲੋਹੜੀ ਧੀਆਂ ਦੀ ਮਾਣ ਬਠਿੰਡੇ ਦਾ। ਔਰ ਅੱਜ ਮੁੱਖ ਮਹਿਮਾਨ ਵਜੋਂ ਸਾਡੇ ਵੱਡੇ ਵੀਰ ਜੀ ਅਰਵਿੰਦ ਖੰਨਾ ਜੀ, ਜੋ ਕਿ ਐਮਐਲਏ ਰਹਿ ਚੁੱਕੇ ਹੈ ਦੋ ਵਾਰ, ਸਾਡੇ ਮਹਾਮੰਤਰੀ ਪੰਜਾਬ ਦੇ ਦਿਆਲ ਸੋਢੀ ਜੀ ਨੇ ਸ਼ਿਰਕਤ ਕੀਤੀ ਹੈ। ਥੋੜੀ ਦੇਰ 'ਚ ਸਿਹਤ ਮੰਤਰੀ ਸੁਰਜੀਤ ਜਿਆਣੀ ਜੀ, ਜਿਹੜੇ ਪੂਰਬ ਸਿਹਤ ਮੰਤਰੀ, ਉਹ ਵੀ ਪਹੁੰਚ ਰਹੇ ਹੈ। ਔਰ ਬੜਾ ਹੀ ਮਾਣ ਹੈ, ਸਨਮਾਨ ਹੈ, ਖਾਸ ਕਰਕੇ ਸਾਡੀ ਪਾਰਟੀ, ਜਿਹੜੇ ਸਾਡੇ ਅ, ਨੇਤਾ ਨੇ ਪ੍ਰਧਾਨ ਮੰਤਰੀ ਜੀ, ਜਿਹੜੇ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਏ ਹੈ ਬੇਟੀਆਂ ਲਈ, ਮਹਿਲਾਵਾਂ ਲਈ, ਉਹਨਾਂ ਨੂੰ ਸਲੂਟ ਹੈ। ਤਾਂ ਉਹਦੇ ਅੰਤਰਗਤ ਹੀ ਮੈਨੂੰ ਇੱਕ ਕੋ ਨੈਸ਼ਨਲ ਇੰਚਾਰਜ ਬਣਾਇਆ ਗਿਆ Women Sports Personality Connect Program ਦਾ। ਉਹਦੀ ਵੀ ਰੂਪਰੇਖਾ ਤਿਆਰ ਕਰਦੇ ਹੋਏ ਅੱਜ ਵੂਮਨ ਸਪੋਰਟ ਪਰਸਨੈਲਿਟੀ, ਚਾਹੇ ਉਹ ਲੜਕੇ ਆ ਚਾਹੇ ਲੜਕੀਆਂ, ਉਹਨਾਂ ਨੂੰ ਆਪਣੀਆਂ ਮਾਤਾਵਾਂ ਦੇ ਨਾਲ ਇੱਥੇ ਸਨਮਾਨਿਤ ਵੀ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਰੰਗਾਰੰਗ ਪ੍ਰੋਗਰਾਮ ਵੀ ਤਿਆਰ ਕੀਤਾ ਹੈ। ਔਰ ਦੋ ਸਹਿਯੋਗੀ ਸੰਸਥਾਵਾਂ, ਅ, ਮਾਨਵ ਸੇਵਾ ਕਲਿਆਣ ਕੇਂਦਰ ਔਰ ਔਰ ਗਿਆਨ ਪ੍ਰਕਾਸ਼ ਗਰਗ ਜੀ ਔਰ ਦੂਸਰਾ ਅਜੇ ਕੰਸਲ ਜੀ, ਅਗਰਵਾਲ ਸਮਾਜ ਸਭਾ ਪੰਜਾਬ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਸਹਿਯੋਗ ਹੈ। ਸਭ ਦਾ ਬਹੁਤ ਬਹੁਤ ਸਵਾਗਤ।
ਅੱਜ ਕਿੰਨੀਆਂ ਲੜਕੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ?
ਦੇਖੋ ਜੀ, ਕੱਲ ਤੱਕ ਮੇਰੇ ਕੋਲ ਅ, ਜਿਹੜੀ ਹੈ ਇੱਕ ਸੌ ਦਸ ਤੱਕ ਦੀ ਰਜਿਸਟ੍ਰੇਸ਼ਨ ਸੀ, ਪਰ ਇੱਥੇ ਲ- ਲੱਗ ਰਿਹਾ ਕਿ ਹੋਰ ਵੀ ਲੜਕੀਆਂ ਆ ਰਹੀਆਂ, ਕਿਉਂਕਿ ਅਸੀਂ ਮੌਕੇ ਤੇ ਵੀ ਲੈ ਰਹੇ ਹਾਂ।
ਦੇਖੋ, ਹਾਂ, ਦੇਖੋ, ਅੱਜ ਜਿਹੜਾ ਅ, ਵੀਨੂ ਗੋਇਲ ਜੀ ਵਾਂਗੂ ਵੱਲੋਂ ਜਿਹੜੀ ਡਾਇਮੰਡ ਵੈਲਫੇਅਰ ਸੁਸਾਇਟੀ ਹੈ, ਸਮੇਂ-ਸਮੇਂ ਤੇ ਆਪਣੇ ਪ੍ਰੋਗਰਾਮ ਕਰਦੀ ਰਹਿੰਦੀ ਹੈ। ਜਿਹੜਾ ਅੱਜ ਇਹਨਾਂ ਨੇ ਧੀਆਂ ਦੀ ਲੋਹੜੀ ਤੇ ਉਹਨਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ ਹੈ, ਉਹਦੇ 'ਚ ਸਾਡੇ ਅ, ਸ਼੍ਰੀ ਰਵਿੰਦਰ ਖੰਨਾ ਜੀ, ਜਿਹੜੇ ਸਾਡੇ ਸੂਬੇ ਦੇ ਵਾਈਸ ਪ੍ਰਧਾਨ ਵੀ ਨੇ, ਪਾਰਟੀ ਦੇ ਸੀਨੀਅਰ ਲੀਡਰ ਨੇ, ਉਹ ਵੀ ਇੱਥੇ ਆਏ ਆ ਤੇ ਮੈਨੂੰ ਵੀ ਸੱਦਾ ਦਿੱਤਾ ਗਿਆ ਸੀ ਤੇ ਮੈਂ ਵੀ ਇੱਥੇ ਪਹੁੰਚਿਆ। ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਪਹਿਲਾਂ ਕੋਈ ਸਮਾਂ ਸੀ ਕਿ ਧੀਆਂ ਨੂੰ ਜੰਮਣਾ ਜਿਹੜਾ ਸੀਗਾ, ਉਹਨਾਂ ਦਾ ਬੁਰਾ ਮਨਾਇਆ ਜਾਂਦਾ ਸੀ, ਲੇਕਿਨ ਅੱਜ ਜੋ ਧੀਆਂ ਨੇ, ਮੈਂ ਕਹਿਣਾ ਕਿ ਲੜਕਿਆਂ ਨਾਲੋਂ ਹਰ ਖੇਤਰ ਦੇ ਵਿੱਚ ਮੱਲ ਮਾਰੀ ਹੈ। ਔਰ ਦੂਜੀ ਗੱਲ ਕੀ ਹੈ ਕਿ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੀ ਇਸ ਮੁਹਿੰਮ ਨੇ ਧੀਆਂ ਨੂੰ ਜੋ ਮਾਨ ਸਨਮਾਨ ਦਿੱਤਾ ਹੈ, ਤੇ ਮੈਂ ਸਮਝਦਾ ਕਿ ਵਾਕਈ ਇਹ ਕਾਬਲੇ ਤਾਰੀਫ ਹੈ। ਔਰ ਸਾਨੂੰ ਚਾਹੀਦਾ ਵੀ ਹੈ ਕਿ ਆਮ ਤੌਰ ਤੇ ਜਿਹੜੀਆਂ ਧੀਆਂ ਅੱਜ ਕੱਲ੍ਹ, ਉਹ ਮੁੰਡਿਆਂ ਨਾਲੋਂ ਘੱਟ ਨਹੀਂ ਹੈ। ਔਰ ਜਿਹੜੀ ਧੀ ਹੈ, ਜੇ ਉਹ ਤਰੱਕੀ ਕਰਦੀ ਹੈ, ਤੇ ਮੈਂ ਸਮਝਦਾ ਕਿ ਉਹਦੇ ਨਾਲ ਦੇਸ਼ ਵੀ ਤਰੱਕੀ ਕਰਦਾ ਹੈ। ਜਿਸ ਘਰ ਉਹ ਧੀ ਤਰ- ਪੜ੍ਹ ਲਿਖ ਕੇ ਜਾਂਦੀ ਹੈ, ਉਹ ਘਰ ਵੀ ਤਰੱਕੀ ਕਰਦਾ, ਉਹ ਸਮਾਜ ਵੀ ਤਰੱਕੀ ਕਰਦਾ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਇੱਥੇ ਲੜਕੀਆਂ ਨੂੰ ਸਨਮਾਨਿਤ ਕੀਤਾ ਜਾਣਾ ਹੈ ਔਰ ਇਹਦੇ ਨਾਲ ਜਿਹੜੀਆਂ ਲੜਕੀਆਂ ਦੀ ਸਾਡੀ ਕਦਰ ਹੈ। ਕਿਸੇ ਸਮੇਂ ਕਹਿੰਦੇ ਸੀ ਕਿ ਜੰਮਣਾ ਬੁਰਾ ਹੈ ਧੀ ਦਾ, ਲੇਕਿਨ ਅੱਜ ਉਹ ਗੱਲ ਨਹੀਂ ਰਹੀ। ਅੱਜ ਜਿਹੜੀਆਂ ਲੜਕੀਆਂ, ਉਹ ਮੁੰਡਿਆਂ ਨਾਲੋਂ ਕਿਤੇ ਉੱਪਰ ਨੇ, ਚਾਹੇ ਉਹ ਵਿੱਦਿਆ ਦਾ ਖੇਤਰ ਹੈ, ਚਾਹੇ ਅੱਜ ਮਿਲਟਰੀ ਦੇ ਵਿੱਚ ਵੀ ਸਾਡੀਆਂ ਭੈਣਾਂ ਜਿਹੜੀਆਂ ਧੀਆਂ ਉਹ ਨੌਕਰੀ ਕਰਦੀਆਂ, ਚਾਹੇ ਸਾਡੀ ਬਾਰਡਰ ਸੁਰੱਖਿਆ ਫੋਰਸ ਹੈ, ਉੱਥੇ ਵੀ ਕਰਦੀਆਂ ਨੇ। ਖੇਡਾਂ ਦੇ ਖੇਤਰ ਦੇ ਵਿੱਚ ਵੀ ਲੜਕਿਆਂ ਨਾਲੋਂ ਜਿਹੜੀਆਂ ਲੜਕੀਆਂ ਉਹ ਵੱਧ ਮੱਲਾਂ ਮਾਰਦੀਆਂ। ਸੋ ਇਸ ਕਰਕੇ ਧੀਆਂ ਦਾ ਸਨਮਾਨ ਜ਼ਰੂਰੀ ਹੈ।
ਕੀ ਕਹਿਣਾ ਚਾਹੁੰਦਾ ਜੀ ਆਏ ਫੰਕਸ਼ਨ ਦੇ ਵਿੱਚ?
ਹਾਂਜੀ।
ਅੱਜ ਆਏ ਫੰਕਸ਼ਨ ਕੀ ਕਹਿਣਾ?
ਦੇਖੋ, ਬ- ਬੱਚਿਆਂ ਦਾ ਫੰਕਸ਼ਨ ਹੈ, ਲੋਹੜੀ ਦਾ ਫੰਕਸ਼ਨ ਹੈ। ਅ, ਵੀਨੂ ਜੀ ਨੇ ਬੁਲਾਇਆ ਹੈ, ਇੰਨੀ ਸੇਵ ਸਮਾਜ ਦੀ ਸੇਵਾ ਕਰ ਰਹੀ ਹੈ ਤੇ ਦਿਆਲ ਜੀ ਔਰ ਮੈਂ ਸਾਡੀ ਪਾਰਟੀ ਵੱਲੋਂ, ਸਾਡੀ ਪਾਰਟੀ ਦੀ ਕਾਰਜਕਰਤਾ ਹੈ ਅ, ਤੇ ਆਪਾਂ ਇਸ ਕਰਕੇ ਆਏ ਹਾਂ, ਬੱਚਿਆਂ ਦਾ ਹੱਲਾਸ਼ੇਰੀ ਵਧਾਉਣ ਵਾਸਤੇ ਆਏ ਹਾਂ।
ਅੱਜ ਜਿਹੜੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਜੇ ਦੇਖਿਆ ਜਾਵੇ ਤਾਂ ਧੀਆਂ ਜੰਮਣ ਤੋਂ ਹਰ ਇੱਕ ਡਰਦਾ ਜੀ।
ਨਹੀਂ, ਐਸੀ ਗੱਲ ਨਹੀਂ ਹੈ। ਦੇਖੋ, ਮਾਨ ਸਤਿਕਾਰ ਦੀ ਗੱਲ ਹੁੰਦੀ ਹੈ ਔਰ ਇਹ ਜੋ ਪਿਛਲੇ ਕਈ ਸਾਲਾਂ ਤੋਂ ਇਹ ਜੋ ਅ, ਬੇਟੀ ਪੜ੍ਹਾਓ ਬੇਟੀ ਬਚਾਓ ਦੀ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਗੱਲ ਚੱਕੀ ਹੈ, ਇਹਦੇ ਕਰਕੇ ਜੋ ਦੇਸ਼ ਭਰ ਦੇ ਵਿੱਚ ਅ, ਬੱਚਿਆਂ ਨੂੰ ਤੇ ਔਰਤਾਂ ਨੂੰ ਜੋ ਇੱਜ਼ਤ ਮਾਨ ਦੇਣ ਦਾ ਉਪਰਾਲਾ ਚੱਲਿਆ ਹੈ, ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਵੀਨੂ ਜੀ ਨੇ ਵੀ ਇਹ ਗੱਲ ਅ, ਕਰ ਰਹੇ ਹੈ ਅ, ਔਰ ਸਾਡੀ ਪਾਰਟੀ ਵੱਲੋਂ ਵੀ ਬਹੁਤ ਸਾਰੇ ਲੀਡਰ ਅ, ਇਸ ਤਰੀਕੇ ਨਾਲ ਬੱਚਿਆਂ ਦੀ ਇੱਜ਼ਤ ਮਾਨ ਕਰਕੇ ਇਹ ਪ੍ਰੋਗਰਾਮ ਰੱਖ ਰਹੇ ਨੇ।
ਜੇ ਦੇਖਿਆ ਜਾਵੇ ਤਾਂ ਜਿਹੜੇ
ਹੁਣ ਜਿਹੜੀ ਹੈ ਬਾਹਰ ਲੋਹੜੀ,
ਜਿਹੜੀਆਂ ਲੜਕੀਆਂ ਆਈਆਂ, ਉਹ ਪਿਆਰ ਵੀ ਜ਼ਿਆਦਾ ਦਿੰਦੀਆਂ ਮਾਪਿਆਂ ਨੂੰ ਐਜੂਕੇਸ਼ਨ 'ਚ ਹਰੇਕ ਕੰਮ 'ਚ
ਧੀਆਂ ਦੀ ਪਹਿਲੀ ਲੋਹੜੀ ਜਿਹੜੀ ਹੈਗੀ ਹੈ। ਬਾਕੀ ਸਾਰੇ ਆਪਣੀ ਆਪਣੀ ਸੀਟ ਤੇ ਵਿਰਾਜਮਾਨ ਹੈ।
ਬਹੁਤ ਅੱਗੇ ਬਹੁਤ ਅੱਗੇ ਹੈ। ਉਹਨਾਂ ਨੂੰ ਅ, ਪਰਮਾਤਮਾ ਹਮੇਸ਼ਾ ਉਹਨਾਂ ਦੇ ਸਿਰ ਤੇ ਹੱਥ ਰੱਖੇ।
ਅੱਜ ਧੀਆਂ ਦੀ ਲੋਹੜੀ ਤੇ ਪਹੁੰਚੇ ਜੀ।
ਦੇਖੋ, ਧੀਆਂ ਦੀ ਲੋਹੜੀ ਇਸ ਦਿਨ ਦੇ ਦਿਨ ਵਧਾਈ ਦੇਣੀ ਤੇ ਇਹ ਬਹੁਤ ਅੱਛਾ ਕਾਜ ਹੈ। ਪਹਿਲੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ ਤੇ ਧੀਆਂ ਦੀ, ਧੀਆਂ ਵੀ ਮਹਿਸੂਸ ਕਰਦੀ ਵੀ ਸਾਡੀ ਕਦਰ ਨਹੀਂ ਹੈ, ਪਰ ਦੇਸ਼ ਵਾਸਤੇ, ਸਮਾਜ ਵਾਸਤੇ ਜੋ ਭੈਣਾਂ ਨੇ, ਧੀਆਂ ਨੇ ਕੰਮ ਕੀਤਾ ਹੈ ਹਰੇਕ ਫੀਲਡ ਦੇ ਵਿੱਚ, ਭਾਵੇਂ ਆਰਮੀ ਹੋਵੇ, ਭਾਵੇਂ ਏਅਰ ਫੋਰਸ ਹੋਵੇ, ਭਾਵੇਂ ਡਾਕਟਰੀ ਲਾਈਨ ਹੋਵੇ, ਭਾਵੇਂ ਮਾਸਟਰੀ ਲਾਈਨ ਹੋਵੇ, ਕੋਈ ਹਰੇਕ ਚੀਜ਼ ਤੇ ਮੱਲਾਂ I S I P S ਦੇ ਵਿੱਚ ਰਿਜ਼ਲਟ ਜਦੋਂ ਆਉਂਦਾ ਹੈ, ਮੇਰੀ ਧੀਆਂ ਹੀ ਸਭ ਤੋਂ ਅੱਗੇ ਹੁੰਦੀਆਂ। ਭਾਵੇਂ ਖੇਡਾਂ ਦਾ ਮੈਦਾਨ, ਕੋਈ ਮੈਦਾਨ ਐਸਾ ਨਹੀਂ ਹੈ ਜਿੱਥੇ ਧੀਆਂ ਨੇ ਮੱਲਾਂ ਨਾ ਮਾਰੀ ਜਾਵੇ, ਦੇਸ਼ ਦਾ, ਸੂਬੇ ਦਾ ਔਰ ਆਪਦੇ ਘਰ ਦਾ ਨਾਂ ਰੋਸ਼ਨ ਨਹੀਂ ਕੀਤਾ ਹੋਵੇ। ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਮੀਨੂ ਗੋਇਲ ਜੀ ਜਿਹੜੇ ਹੈ, ਹਰ ਸਾਲ ਮਨਾਉਂਦੇ ਹੈ ਔਰ ਮੈਂ ਅਮੂਮਨ ਪਿਛਲੇ ਦੋ ਸਾਲਾਂ ਚ ਉਸ ਤੋਂ ਬਾਅਦ ਆਉਂਦਾ ਹੀ ਹਾਂ ਔਰ ਇਸ ਤਰ੍ਹਾਂ ਇੱਕ ਹੌਸਲਾ ਅਫਜ਼ਾਈ ਹੋਣਾ ਤਾਂ ਇਹ ਵਧਾਈ ਦੇ ਪਾਤਰ ਨੇ।
ਅੱਗੇ ਕਹਿੰਦੇ ਸੀ ਪੁੱਤ ਹੋਵੇ ਜ਼ਰੂਰੀ, ਪਰ ਹੁਣ ਬ- ਲੋਕ ਕਹਿਣ ਲੱਗੇ ਵੀ ਧੀ ਜ਼ਰੂਰ ਹੋਵੇ ਇੱਕ, ਪੁੱਤ ਹੋਵੇ ਨਾ ਹੋਵੇ।
ਅੱਜ ਅਗਰ ਕਿਸੇ ਦੇ ਧੀ ਵੀ ਹੋ ਜਾਂਦੀ ਹੈ ਨਾ ਜੀ, ਉਹ ਪੁੱਤ ਦੀ ਆਸ ਨਹੀਂ ਕਰਦਾ। ਮੈਂ ਜੇ ਪਰਿਵਾਰ ਦੇਖਿਆ ਜਿਨ੍ਹਾਂ ਕੋਲ ਇੱਕੋ ਹੀ ਧੀ ਹੈ, ਕਿਨਾਂ ਕੋਲ ਦੋ ਧੀ ਕਰਕੇ ਉਹ ਕਹਿੰਦੇ ਵੀ ਸਾਡੇ ਪੁੱਤਾਂ ਵਰਗੀ ਹੈ। ਵਾਕਈ ਧੀਆਂ ਪੁੱਤਾਂ ਵਰਗੀਆਂ, ਇਹਦੇ ਵਿੱਚ ਦੋ ਰਾਏ ਨਹੀਂ ਹੈ।
ਅਹ ਕਿਸਾਨ ਤੇਰਾਂ ਤਰੀਕ ਨੂੰ ਹੁਣ ਫੇਰ ਕਹਿੰਦੇ ਦਿੱਲੀ ਜਾ ਰਹੇ ਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਚਲੋ ਕਿਸਾਨਾਂ ਦੀ ਉਹ ਤਾਂ ਚਲੋ ਇਹ ਪ੍ਰਜਾਤੰਤਰ ਦੇਸ਼ ਦੇ ਵਿੱਚ ਹਰੇਕ ਦਾ ਰਾਈਟ ਹੈ, ਆਪਦੀ ਕੀ ਕੰਮ ਲੈ ਕੇ ਜਾਂਦੇ, ਕੀ ਮੰਗ ਲੈ ਕੇ ਜਾਂਦੇ ਹੈ, ਤੇ ਜਾਣ ਉੱਥੇ ਗੱਲ ਕਰਨ ਜਿਹੜੀ ਵੀ ਹੈ, ਜਿਹਦੇ ਮਹਿਕਮੇ ਨਾਲ ਜਿਸ ਸੰਬੰਧ ਨਾਲ ਗੱਲ ਕਰਨੀ ਹੈ ਉਹ ਕਰਨ, ਅੱਛੀ ਗੱਲ ਹੈ।
ਸਰ, ਇੱਕ ਆਪਣਾ ਅੱਗੇ ਆਪਾਂ ਚੌਵੀ ਇਲੈਕਸ਼ਨ ਆ ਰਿਹਾ ਹੈ, ਅਕਾਲੀ ਦਲ ਦੇ ਨਾਲ ਕਿਤੇ ਨਾ ਕਿਤੇ ਹੋਊਗਾ ਗੱਠਜੋੜ?
ਦੇਖੋ ਗੱਲ, ਅੱਜ ਤੱਕ ਸਾਨੂੰ ਦਿਸ਼ਾ ਨਿਰਦੇਸ਼ ਸਹੀ ਹੈ ਵੀ ਇਕੱਲੇ ਲੜਾਂਗੇ। ਅੱਗੇ ਪਾਰਟੀਆਂ ਦਾ ਫੈਸਲੇ ਦਾ ਕੋਈ ਪਤਾ ਨਹੀਂ ਹੁੰਦਾ, ਕਰਨ ਨਾ ਕਰਨ। ਸਾਨੂੰ ਜੋ ਵੀ ਮੀਟਿੰਗਾਂ ਅੱਜ ਤੱਕ, ਹੁਣ ਚੰਡੀਗੜ੍ਹ ਮੀਟਿੰਗ ਹੋਈ, ਉਹਦੇ ਵਿੱਚ ਵੀ ਸਪਸ਼ਟ ਦਿਸ਼ਾ ਨਿਰਦੇਸ਼ ਹੈ ਵੀ ਤੇਰਾਂ ਦੀ ਤੇਰਾਂ ਸੀਟਾਂ ਤੇ ਤਿਆਰੀ ਕਰੋ।
ਅਕਾਲੀ ਦਲ ਨਾਲ
ਜੇ ਪਾਰਟੀ ਦਾ ਹੁਕਮ ਹੁੰਦਾ ਤਾਂ ਮੰਨਿਆ ਜਾਊਗਾ।
ਤੇ ਅਸੀਂ ਤਾਂ ਪਾਰਟੀ ਦਾ ਹੁਕਮ ਤਾਂ ਸਿਰ ਮੱਥੇ ਜੀ, ਜੋ ਵੀ ਆਰਡਰ ਹੁਕਮ ਹੁੰਦਾ ਸੀ ਉਹਨੂੰ ਮੰਨਦੇ ਹਾਂ।
ਹੋ ਸਕਦਾ ਸਮਝੌਤਾ ਵੈਸੇ ਅਕਾਲੀ ਦਲ ਨਾਲ?
ਵੀ ਕੁਛ ਨਹੀਂ, ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਜੋ ਅੱਜ ਤੱਕ ਹਵਾ ਆ ਰਹੀ ਹੈ, ਇਹ ਆ ਰਹੀ ਹੈ ਵੀ ਸਮਝੌਤਾ ਨਹੀਂ ਹੋਣਾ।